ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 9 ਸਤੰਬਰ 2025 ਤੇ ਟਾਈਮ 2 ਵੱਜ ਕੇ ਕੋਈ 29 30 ਮਿੰਟ, ਬਠਿੰਡਾ ਮਹਿਣਾ ਚੌਂਕ 'ਚ ਆਪਾਂ ਖੜੇ ਆ। ਮਹਿਣਾ ਚੌਂਕ ਦੇ ਇਹ ਪ੍ਰਧਾਨ ਜੀ ਨੇ, ਦੁਕਾਨਦਾਰ ਨੇ, ਇਹ ਸਾਰੇ ਜਣੇ ਇੱਥੋਂ ਦੀਆਂ ਕੁਝ ਪਰੇਸ਼ਾਨੀ ਆ। ਪਰੇਸ਼ਾਨੀ ਕੀ ਹੈ ਵੀ ਪਹਿਲਾਂ ਹੀ ਸ਼ਹਿਰ ਜਿਹੜਾ ਆਪਾਂ ਕਹਿ ਲਈਏ ਬਾਜ਼ਾਰ ਪੁਰਾਣਾ ਤੇ ਇਹ ਕੰਜਸਟਡ ਜਿਹਾ ਬਹੁਤ ਹੈ, ਹਨਾ? ਚਲੋ ਕੰਜਸਟਡ ਹੈ ਤਾਂ ਉਹਦੇ ਵਿੱਚ ਹੁਣ ਆਹ ਥੋੜੀ ਜਿਹੀ ਪਾਰਕਿੰਗ ਦੀ ਜਗ੍ਹਾ ਬਚਦੀ ਸੀਗੀ ਆਹ ਵਾਲੀ, ਵੀ ਇੱਥੇ ਕੋਈ ਆ ਗਿਆ, ਕੋਈ ਸਕੂਟਰ ਮੋਟਰਸਾਈਕਲ ਲਗਾਤਾ, ਕਿਸੇ ਦੁਕਾਨ ਤੇ ਚਲਾ ਗਿਆ, ਸਮਾਨ ਲਿਆ। ਹੁਣ ਇੱਥੇ ਸਰਕਾਰਾਂ ਨੇ ਆਪਣੇ ਹਿਸਾਬ ਨਾਲ ਚੱਲਦੀਆਂ। ਆ ਇੱਕ ਵੇਰਕਾ ਦਾ ਬੂਥ ਹੈ ਸਰ, ਇਹ ਬੂਥ ਪਹਿਲਾਂ ਚੱਲਦਾ ਸੀ ਤੇ ਆਹ ਏਰੀਆ ਤੁਸੀਂ ਦਿਖਾਓ ਇੱਧਰ ਇੱਕ ਮਿੰਟ ਪ੍ਰਧਾਨ ਜੀ, ਦਿਖਾ ਇੱਕ ਮਿੰਟ, ਦੇਖਣ ਦਿਓ ਪਹਿਲਾਂ। ਇਹ ਵੇਰਕਾ ਦਾ ਬੂਥ ਹੈ ਸਰ, ਇਹ ਇੱਥੇ ਸੀਗਾ ਬਿਲਕੁਲ ਸੈਂਟਰ ਦੇ ਵਿੱਚ। ਪਹਿਲੀ ਗੱਲ ਤਾਂ ਇਹ ਇਨਕਰੋਚਮੈਂਟ ਹੈ, ਮੈਂ ਦੱਸ ਦਿਆਂ ਤੁਹਾਨੂੰ। ਇੱਧਰ ਦਿਖਾ ਦਿਓ ਜੀ, ਕਿਉਂਕਿ ਇਹ ਕਹਿ ਲਓ ਵੀ ਨਗਰ ਨਿਗਮ ਨਾਲ ਮਿਲ ਕੇ, ਕਿਉਂਕਿ ਆਪਣੀ ਜਗ੍ਹਾ ਜਿੱਥੇ ਮਰਜ਼ੀ ਲਾ ਦਿਓ, ਕਿਹੜਾ ਕਿਸੇ ਨੇ ਪੁੱਛਣਾ। ਪਹਿਲਾਂ ਮੈਨੂੰ ਲੱਗਦਾ ਇਹ ਕਾਫੀ ਪਹਿਲਾਂ ਦੀ ਇਹ ਹੋਈ ਹੋਈ ਹੈ ਪਰਮਿਸ਼ਨ, ਤੇ ਸੁਣਨ ਦੇ ਵਿੱਚ ਜਿਹੜਾ ਆਇਆ ਵੀ ਸ਼ਾਇਦ 3000 3500 ਰੁਪਏ, ਸ਼ਾਇਦ, ਮੈਂ ਪੱਕਾ ਨਹੀਂ, ਵੀ 3500 ਜਾਂ 4000 ਹੋ ਸਕਦਾ ਇਹਦਾ ਰੈਂਟ ਹੈ ਜਿਹੜਾ ਨਗਰ ਨਿਗਮ ਨੂੰ ਜਾਂਦਾ। ਤੇ ਕਾਫੀ ਸਮੇਂ ਤੋਂ ਜਿਹੜਾ ਇਹ ਕਹਿ ਰਹੇ ਨੇ ਵੀ ਇਹ ਬੰਦ ਪਿਆ, ਜਿਹਦੇ ਨਾਲ ਦੁਕਾਨਦਾਰ ਜਿਹੜੇ ਨੇ ਬੜੇ ਔਖੇ ਨੇ। ਪ੍ਰਧਾਨ ਜੀ, ਕੀ ਪ੍ਰੋਬਲਮ ਮੇਨ ਕੀ ਹੈ?
ਪ੍ਰੋਬਲਮ ਇਹ ਹੈ ਜੀ, ਦੁਕਾਨਦਾਰਾਂ ਨੂੰ ਬਹੁਤ ਤੰਗੀ ਆਉਂਦੀ, ਜਿਵੇਂ ਹੁਣ ਮੋਟਰਸਾਈਕਲ ਵਗੈਰਾ ਵਹੀਕਲ ਕਰਾਉਣਾ ਹੈ, ਵਹੀਕਲ ਨਹੀਂ ਖੜਾ ਸਕਦੇ ਜੀ ਇੱਥੇ, ਸਮਝੇ ਗੱਲ ਨੂੰ। ਦੇਖੋ ਵਿਚਾਲੇ ਸੜਕ ਰੁਕ ਜਾਂਦੀ ਹੈ। ਆਹ ਦੁਕਾਨਦਾਰ ਇਹਨਾਂ ਨੂੰ ਪੂਰਾ ਇਤਰਾਜ਼ ਹੈ, ਸਾਰੇ ਦੁਕਾਨਦਾਰਾਂ ਨੂੰ ਇਤਰਾਜ਼ ਹੈ, ਦੁਕਾਨ ਲੁਕਦੇ ਹੈ। ਹੁਣ ਮੋਟਰਸਾਈਕਲ ਖੜਾਉਣੇ ਹੈ, ਸਕੂਟਰੀ ਖੜਾਉਣੀ ਹੈ ਕਿਸੇ ਦੀ, ਕੋਈ ਆਂਦਾ ਗਾਹਕ, ਕਿੱਥੇ ਖੜੀ ਕਰੇ? ਇਹ ਜਗ੍ਹਾ ਸੀ ਖੜਨ ਵਾਸਤੇ, ਵਧੀਆ ਜਗ੍ਹਾ ਸੀ।
ਕਿੰਨੇ ਕਿੰਨੇ ਸਾਲਾਂ ਤੋਂ ਇਹ ਬੰਦ ਪਿਆ?
ਇਹਨੂੰ 3 ਸਾਲਾਂ ਦਾ ਬੰਦ ਪਿਆ ਜੀ।
ਬੰਦ ਪਿਆ ਬਿਲਕੁਲ?
ਹਾਂ, ਕਦੇ ਘੰਟਾ ਕੋਈ ਖੋਲ ਲੈਂਦਾ, ਉਹ ਬਹਿ ਜਾਂਦਾ ਤੇ ਉਨੀ ਬੰਦ ਹੀ ਪਿਆ ਜੀ। ਇੱਥੇ ਕੋਈ ਸੇਲ ਨਹੀਂ ਹੁੰਦੀ, ਕੁਝ ਨਹੀਂ ਹੁੰਦਾ।
ਨਹੀਂ, ਵੈਸੇ ਇਹਦੇ ਚ ਸਮਾਨ ਹੈ?
ਨਹੀਂ, ਕੋਈ ਸਮਾਨ ਨਹੀਂ ਹੈ ਜੀ।
ਕੋਈ ਸਮਾਨ ਨਹੀਂ। ਇਹ ਤਾਲਾ ਕਿਹਦਾ ਹੈ ਇਹ?
ਮੁਲਾਜ਼ਮ ਬਹਿੰਦੇ ਜੀ।
ਹੈਂ?
ਮੁਲਾਜ਼ਮ ਬਹਿੰਦੇ ਜੀ, ਘੰਟਾ ਅੱਧਾ ਘੰਟਾ ਕਦੇ ਰੋਟੀ ਖਾਣ।
ਅੱਛਾ, ਮੁਲਾਜ਼ਮ, ਕਿਹੜੇ ਮੁਲਾਜ਼ਮ?
ਜਿਹੜੀ ਡਿਊਟੀ ਹੁੰਦੀ ਹੈ ਜੀ ਇਹਨਾਂ ਦੀ।
ਨਹੀਂ, ਮਤਲਬ ਫਿਰ, ਹੈਂ?
ਇੱਥੇ ਪੁਲਿਸ ਵਾਲੇ ਦੀ ਡਿਊਟੀ ਹਾਂਜੀ, ਹਾਂਜੀ।
ਅੱਛਾ, ਪੁਲਿਸ ਵਾਲੇ? ਅੱਛਾ, ਅੱਛਾ, ਹਾਂ।
ਪੁਲਿਸ ਵਾਲੇ ਪੀਸੀਆਰ ਵਾਲੇ ਆ ਜਾਂਦੇ ਕਈ ਵਾਰੀ, ਉਹ ਕਈ ਵਾਰ ਬਹਿ ਜਾਂਦੇ ਤੇ ਫਿਰ ਰੋਟੀ ਰੂਟੀ ਖਾਣ ਲੱਗ ਜਾਂਦੇ ਇੱਥੇ।
ਚਲੋ ਦੇਖੋ, ਛਾਂ ਚਾਹੀਦੀ ਹੈ, ਉਹਦੇ ਉਹਨਾਂ ਲਈ ਨਹੀਂ, ਪਰ ਆਪਾਂ ਇਹਨੂੰ ਇੱਕ ਵਾਰੀ ਖੋਲ ਕੇ ਦੇਖ ਲਈਏ ਇੱਕ ਵਾਰੀ।
ਹਾਂਜੀ, ਹਾਂਜੀ।
ਹੈ ਨਾ?
ਆਹ ਵੀ ਲੱਗਿਆ ਹੋਇਆ ਦੇਖੋ।
ਹਾਂ ਹਾਂ, ਆਹ ਦੇਖੋ, ਇੱਧਰ ਦਿਖਾਓ ਜੀ। ਇਹ ਸਰ ਤੁਸੀਂ ਇਹ ਵੇਖੋ ਵੀ ਵੇਰਕਾ ਦਾ ਇਹ ਬੂਥ ਖਾਲੀ ਪਿਆ ਹੈ, ਫਾਲਤੂ ਦੀ ਇਨਕਰੋਚਮੈਂਟ ਹੈ, ਕੋਈ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਹੈ ਇੱਥੇ। ਇਹਦੇ ਨਾਲ ਤੁਸੀਂ ਇਹ ਵੇਖੋ, ਆ ਸਪੈਸ਼ਲ ਇਹ ਨਗਰ ਨਿਗਮ ਵੱਲੋਂ ਇਨਕਰੋਚਮੈਂਟ ਬਹੁਤ ਪਹਿਲਾਂ ਦੀ ਹੋਈ ਵੀ ਹੈ। ਐਡੀ ਥੜੀ ਬਣਾਈ, ਉਹ ਤੁਸੀਂ ਐਂ ਕਰੋ, ਕੋਈ ਥੜੀ ਆਪਣੇ ਘਰ ਦੇ ਬਾਹਰ ਥੋੜੀ ਜਿਹੀ ਬਣਾਓ ਸਹੀ, ਨਾਲ ਦੀ ਨਾਲ ਇਹਨਾਂ ਦੇ ਇੰਸਪੈਕਟਰ ਆ ਜਾਂਦੇ ਆ ਵੀ ਲਓ ਜੀ। ਪਰ ਚਲੋ, ਜਿਹੜੇ ਵੀ ਕੰਮ ਦੇ ਵਿੱਚ ਇਹਨਾਂ ਨੇ ਕੀਤਾ, ਤੁਹਾਨੂੰ ਮੈਂ ਦਿਖਾ ਦਿਆਂ। ਇਹ ਇੱਕ ਮਿੰਟ ਕਾਈਂਡਲੀ। ਹੁਣ ਇੱਕ ਆਹ ਥੜੀ, ਇਹ ਥੜੀ, ਆਹ ਥੜੀ ਬਣੀ ਹੋਈ ਹੈ ਇੱਥੇ, ਆਹ ਇੱਧਰ ਆਓ। ਚਲੋ ਅੱਛੀ ਗੱਲ ਹੈ, ਮੁਲਾਜ਼ਮ ਵਿਚਾਰੇ ਕੰਮ ਕਰਦੇ ਨੇ, ਪਰ ਗੱਲ ਇਸ ਥੜੇ ਦੀ ਕੀ ਲੋੜ ਹੈ, ਤੁਸੀਂ ਮੈਨੂੰ ਦੱਸੋ। ਇਸ ਥੜੇ ਦੀ, ਆ ਦਿਖਾਓ ਥੜਾ ਸਰ, ਇਹ ਫਾਲਤੂ ਦੀ ਇਨਕਰੋਚਮੈਂਟ ਕਿਉਂ ਹੈ?
ਜਦੋਂ ਤੁਹਾਡਾ ਬੂਥ ਨਹੀਂ ਚੱਲ ਰਿਹਾ, ਉੱਥੇ ਕੁਝ ਨਹੀਂ ਹੈਗਾ, ਤੇ ਫਿਰ ਕਾਹਦੇ ਵਾਸਤੇ ਆ ਸਾਰਾ ਜਿਹੜਾ ਆਹ ਕਿੱਡਾ ਵੱਡਾ ਇੱਧਰ ਆਓ ਜੀ।
ਆ ਦੇਖੋ ਜੀ, 15 ਫੁੱਟ ਦਾ।
ਕਿੱਡੀ, ਮੈਂ ਹੀ ਕਹਿੰਦਾ ਕਿੱਡੀ ਵੱਡੀ ਇਨਕਰੋਚਮੈਂਟ ਹੈ ਜਿਹੜੀ, ਆਹ ਦੇਖੋ ਤੁਸੀਂ।
ਜਗ੍ਹਾ ਰੁਕ ਕੇ ਇੱਥੇ ਪਾਰਕਿੰਗ
ਹੁਣ ਇਸੇ ਜਗ੍ਹਾ ਦੇ ਉੱਤੇ ਜਿਹੜੇ ਇੱਥੇ ਦੁਕਾਨਦਾਰ ਨੇ, ਉਹਨਾਂ ਕੋਲ ਕੋਈ ਕਸਟਮਰ ਆਂਦਾ ਹੈ, ਹਨਾ?
ਵਿਚਾਲੇ ਲਾਣਾ ਪੈਂਦਾ ਜੀ।
ਤੇ ਇੱਥੇ ਫਿਰ ਆਸੇ-ਪਾਸੇ ਲਗਾਉਂਦੇ ਆ, ਫਿਰ ਇੱਕ ਦੂਸਰੇ ਨਾਲ ਲੜਾਈਆਂ ਵੀ ਹੁੰਦੀਆਂ, ਹਨਾ? ਸੋ ਤੁਸੀਂ ਇਹ ਦੇਖੋ ਵੀ ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਇਸੇ ਪਾਰਕਿੰਗ ਦੀ ਵਜ੍ਹਾ ਕਾਰਨ, ਆਜੋ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਇੱਧਰ ਆਓ, ਆ ਦੇਖੋ ਕੀ ਲਿਖ ਕੇ ਲਾਇਆ। ਆ ਦੇਖੋ, ਇੱਥੇ ਲਿਖ ਕੇ ਲਾਇਆ ਹੋਇਆ, ਨੋ ਪਾਰਕਿੰਗ ਪੁਲਿਸ PCR। ਇਹ ਪੁਲਿਸ PCR ਦਾ ਜਿਹੜੀ ਸਿਰਫ ਉਹਦੇ ਵਾਸਤੇ ਪਾਰਕਿੰਗ ਹੈ, ਇਹ ਲਿਖ ਕੇ ਲਾਣਾ ਪਿਆ। ਕਿਉਂਕਿ ਹੁਣ ਕੀ ਕਰਨ ਜੇ ਇਹੀ ਇੱਥੇ ਬੂਥ ਨਾ ਹੋਵੇ, ਕਿਉਂਕਿ ਜਦੋਂ ਚੱਲ ਨਹੀਂ ਰਿਹਾ, ਕੰਮ ਨਹੀਂ, ਤੁਸੀਂ ਇੰਨੀ ਜ਼ਿਆਦਾ ਜਿਹੜੀ ਜਗ੍ਹਾ ਰੋਕੀ ਹੋਈ ਹੈ ਨਿਗਮ ਨੇ, ਤਾਂ ਨਿਗਮ ਨੂੰ ਮੈਨੂੰ ਲੱਗਦਾ ਇਹ ਚਾਹੀਦਾ ਹੈ ਵੀ ਜਾਂ ਤਾਂ ਇਹਨੂੰ ਚਲਾਓ ਜਾਂ ਡਿਮੋਲਿਸ਼ ਕਰੋ, ਦੋ ਹੀ ਚੀਜ਼ਾਂ ਨੇ, ਹਨਾ? ਤੇ ਆਪਾਂ
ਟੁੱਟ ਕੇ ਪੱਧਰ ਹੋਈ ਇਹ ਬਹੁਤ ਵਧੀਆ ਜਗ੍ਹਾ ਬਣ ਚੁੱਕੀ ਹੈ। ਪਾਰਕਿੰਗ, ਗੱਡੀਆਂ ਖੜ, ਗੱਡੀ ਵੀ ਖੜ ਸਕਦੀ ਹੈ ਕੋਈ ਨਾ ਕੋਈ ਵਹੀਕਲ। ਕਿਉਂ ਜਦੋਂ ਆਉਂਦੇ ਆ ਵਹੀਕਲ ਇੰਨਾ ਜਾਮ ਲੱਗ ਜਾਂਦਾ ਇੱਥੇ। ਸ਼ਾਮ ਨੂੰ ਦੇਖੋ ਤੇ ਸਵੇਰੇ ਦੇਖਿਆ ਕਰੋ ਕੀ ਹਾਲ ਹੁੰਦਾ ਇੱਥੇ।
ਇੱਥੇ ਲੜਾਈਆਂ ਵੀ ਹੁੰਦੀਆਂ ਹੋਣਗੀਆਂ ਬ੍ਰਦਰ ਲੋਕਾਂ
ਬਹੁਤ ਲੜਾਈ, ਮੰਦਰ ਨਾਲ ਹੈ
ਹੋ ਜਾਂਦੀ ਜੀ, ਹੋ ਜਾਂਦੇ, ਕੋਈ ਨਾ ਕੋਈ ਹੋ ਜਾਂਦੀ ਹੈ।
ਹਨਾ, ਆਬਵੀਅਸ ਹੈ, ਅਗਲਾ ਕਹਿੰਦਾ ਅਸੀਂ ਕਿੱਥੇ ਲਾਈਏ ਜੀ ਸਕੂਟਰ?
ਹਾਂਜੀ, ਰੋਜ਼ ਹੀ ਹੁੰਦੀਆਂ ਲੜਾਈਆਂ ਤਾਂ ਇੱਥੇ।
ਕਿਉਂਕਿ ਜਗ੍ਹਾ ਹੈ ਨਹੀਂ।
ਆ ਮੰਦਰ ਹੈ ਜੀ ਸਾਡੇ ਨਾਲ ਇੱਥੇ, ਮੰਦਰ ਮੱਥਾ ਸਵੇਰੇ ਲੋਕ ਟੇਕਣ ਆਉਂਦੇ ਆ, ਪੂਰਾ ਰਸ਼ ਹੋ ਜਾਂਦਾ ਹੈ। ਠੀਕ ਹੈ, ਕੋਈ ਪ੍ਰੋਗਰਾਮ ਹੁੰਦਾ ਮੰਦਰ 'ਚ ਤਾਂ ਪੂਰਾ ਰਸ਼ ਹੋ ਜਾਂਦਾ ਹੈ। ਅਗਲਾ ਇੱਥੇ ਖੜੀ ਕਰਦਾ ਵੀ ਇੱਕ ਲੜਾਈ ਹੁੰਦੀ ਹੈ ਜੀ ਮੁੜ ਕੇ।
ਬਸ ਆਹੀ ਆਹੀ ਗੱਲ ਹੈ।
ਅਗਲਾ ਉੱਥੇ ਖੜੀ
ਮਹਿਣਾ ਚੌਂਕ ਮੇਨ ਹੈ ਸਰ, ਇੱਥੇ ਕਾਹਦੇ ਵਾਸਤੇ ਆ ਇੰਨੀ ਇਨਕਰੋਚਮੈਂਟ ਹੈ ਇਹ?
ਇਹਨੂੰ ਚੁਕਾਇਆ।
ਇਹਨੂੰ ਦੇਖੋ ਤੁਸੀਂ, ਆ ਬੂਥ ਹੈ ਜਿਹੜਾ, ਇਹ ਬੂਥ ਨੂੰ ਵੇਰਕਾ ਦਾ ਬੂਥ ਹੈ, ਪਿਛਲੇ 3 ਸਾਲਾਂ ਤੋਂ ਇੱਥੇ ਕੋਈ ਬੰਦਾ ਕੰਮ ਨਹੀਂ ਕਰ ਰਿਹਾ। ਜਾਂ ਤਾਂ ਇਹਨੂੰ ਦਿਓ ਠੇਕੇ ਤੇ, ਤੁਹਾਨੂੰ ਇਨਕਮ ਹੋਵੇ, ਨਾਲੇ ਇਨਕਮ ਵੀ ਜੇ ਹੋਵੇ ਤਾਂ ਇਨਕਰੋਚਮੈਂਟ ਹੈ, ਫਾਲਤੂ ਦੀ ਇਨਕਰੋਚਮੈਂਟ ਹੈ।
ਅਸੀਂ ਤਾਂ ਨਗਰ ਨਿਗਮ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਇਹਨੂੰ ਇੱਥੋਂ ਚੁਕਾਇਆ ਜਾਵੇ, ਥੜਾ ਬੰਨਿਆ ਜਾਵੇ, ਪਲਾਨ ਕੀਤੀ ਜਾਵੇ ਜਗ੍ਹਾ।
ਬਿਲਕੁਲ।
ਵੀ ਜਿਹੜਾ ਚੌਂਕ ਦਾ ਕੋਈ ਸੁਧਾਰ ਹੋਵੇ। ਆ ਦੇਖ ਲਓ ਕੀ ਹਾਲ ਪਿਆ ਹੋਇਆ ਵਾ ਚੌਂਕ ਦਾ।
ਬਿਲਕੁਲ, ਬਹੁਤ ਬੁਰਾ ਹਾਲ ਹੈ, ਤੁਹਾਨੂੰ ਮੈਂ ਇਹੀ ਦਿਖਾ ਰਿਹਾ।
ਨਾਲ ਮੰਦਰ ਹੈ।
ਮੈਂ ਇਹੀ ਕਹਿੰਦਾ ਵੀ ਇੰਨੀ ਜਗ੍ਹਾ ਜਿਹੜੀ ਹੈਗੀ, ਤੁਸੀਂ ਦਿਖਾਓ ਇੱਕ ਵਾਰੀ, ਇੰਨੀ ਜਗ੍ਹਾ ਫਾਲਤੂ ਦੀ ਰੁਕੀ ਹੋਈ ਹੈ।
25 ਫੁੱਟ ਲੰਬੀ ਹੋ ਜਾਂਦੀ ਹੈ, 25 ਫੁੱਟ, 25 ਫੁੱਟ ਤੱਕ ਜਗ੍ਹਾ ਰੁਕੀ ਹੋਈ, 25, 10 ਬਾਈ 25 ਦੀ।
10 ਬਾਈ, ਹਾਂ, ਫਿਰ ਤੁਸੀਂ ਤੇ ਉਹ ਵੀ ਬਿਲਕੁਲ ਸ਼ਹਿਰ ਦੇ ਬਿਲਕੁਲ ਵਿਚਾਲੇ।
25 ਦੀ ਜਗ੍ਹਾ ਰੁਕੀ।
ਇਹ ਹਾਲਾਤ ਨੇ ਤੇ ਮੇਰਾ ਕੰਮ ਇਹ ਹੁੰਦਾ ਵੀ ਮੈਂ ਤੁਹਾਨੂੰ ਹਾਲਾਤ ਮੌਜੂਦਾ ਜਿਹੜੇ ਨੇ ਜਾਂ ਸ਼ਹਿਰ ਦੇ ਲੋਕ ਜਿਹੜੇ ਨੇ ਦੁਖੀ ਨੇ, ਉਹ ਕਿਹੜੀਆਂ ਗੱਲਾਂ ਤੋਂ ਦੁਖੀ ਨੇ ਜਾਂ ਕੀ ਕੀ ਪ੍ਰੋਬਲਮ ਕਿਸੇ ਨੂੰ ਆਉਂਦੀਆਂ। ਤੇ ਆਹ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿਆਂ। ਆਹ ਦੇਖੋ, ਆਹ ਜਿਹੜੀ ਹੈ ਫਾਲਤੂ ਦੀ, ਆਹ ਦੇਖੋ ਥੜੀਆਂ ਕਿੱਡੀਆਂ ਉੱਚੀਆਂ ਉੱਚੀਆਂ ਬਣਾਈਆਂ, ਆਹ 2-2 ਫੁੱਟ ਉੱਚੀ ਹੈ ਸਰ ਇੱਥੋਂ। ਆਹ ਵੇਖੋ ਤੁਸੀਂ।
ਲਾ ਕੇ ਅਗਲਾ ਤੁਰ ਜਾਂਦਾ, ਫਿਰ ਮੁੜ ਕੇ।
ਆਹ ਦੇਖੋ ਤੁਸੀਂ, ਆਹ ਹੋ ਗਿਆ ਨਾ, ਇਹ ਇਧਰੋਂ ਵੀ, ਇੱਕ ਮਿੰਟ, ਆਹ ਦੇਖੋ, ਆਹ ਸਾਰੀ ਜਗ੍ਹਾ ਇੱਕ ਅਗਲੇ ਦੀ ਦੁਕਾਨਦਾਰੀ ਵੀ ਖਰਾਬ। ਤੇ ਤੁਸੀਂ, ਇੱਕ ਮਿੰਟ ਬ੍ਰਦਰ, ਇੱਕ ਮਿੰਟ ਮੈਨੂੰ ਬੋਲ ਲੈਣ ਦਿਓ। ਆਹ ਦੇਖੋ ਤੁਸੀਂ, ਇਹ ਹਾਲਾਤ ਨੇ ਇੱਥੋਂ ਦੇ ਵੀ ਜਿਹੜੇ ਯਾਰ ਕੋਈ ਬੂਥ ਚੱਲਦਾ ਨਹੀਂ, ਕੋਈ ਵਾਸਤਾ ਨਹੀਂ। ਤੇ ਆਹ ਇਧਰੋਂ ਹਨਾ ਸਾਰਾ ਕੁਝ। ਸੋ ਇਸ ਕਰਕੇ ਜਾਂ ਇਹਨੂੰ ਦਿਓ ਠੇਕੇ ਤੇ, ਤੇ ਦੁਕਾਨਦਾਰ ਕਿੱਡੇ ਪਰੇਸ਼ਾਨ। ਕਿਉਂ ਜੀ ਬਾਊ ਜੀ?
ਬਹੁਤ ਜ਼ਿਆਦਾ ਇਹ ਪਰੇਸ਼ਾਨੀ ਵਾਲਾ ਕੰਮ ਹੈ ਜੀ। ਇਹ ਮੇਰੇ ਖਿਆਲ 2-2.5 ਸਾਲ ਤੋਂ ਇਹ ਬੰਦ ਪਿਆ। ਜੇ ਤੁਸੀਂ ਅੰਦਰ ਖੋਲ ਕੇ ਇਹਦੀ ਹਾਲਤ ਵੇਖੋ, ਤੁਸੀਂ ਹੈਰਾਨ ਹੀ ਰਹਿ ਜਾਓਗੇ। ਕੁਝ ਵੀ ਹੈ ਨਹੀਂਗਾ ਇੱਥੇ। ਆ ਸਾਰੀ ਸਾਡਾ ਮਤਲਬ ਇਹਨੂੰ ਪਾਰਕਿੰਗ ਵਧੀਆ ਬਣਾਈ ਜਾਵੇ। ਕੋਈ ਸਾਡੇ ਕੋਲੇ ਵਹੀਕਲ ਖੜਦੇ ਆ, ਕਸਟਮਰ ਆਉਂਦੇ ਆ। ਅਸੀਂ ਇਸ ਗੱਲ ਤੋਂ ਬੜੀਆਂ ਐਪਲੀਕੇਸ਼ਨਾਂ ਦੇ ਦਿੱਤੀਆਂ, ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ ਇਸ ਗੱਲ ਤੋਂ।
ਪ੍ਰਸ਼ਾਸਨ ਕੁਝ ਨਹੀਂ ਸੁਣਦਾ?
ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਆ ਤੁਸੀਂ ਉਧਰ ਪਰਲੇ ਪਾਸੇ ਦੇਖੋ, ਕਿੱਡਾ ਬੁਰਾ ਹਾਲ ਹੈ ਜੀ।
ਆਪਾਂ ਉਹ ਵੀ ਦਿਖਾ ਦਿੰਦੇ ਹਾਂ।
ਮੰਦਿਰ ਹੈ ਸ਼ਿਵ ਜੀ ਦਾ ਜੀ। ਠੀਕ ਹੈ।
ਜੀ, ਬਿਲਕੁਲ।
ਇੱਥੇ ਆਉਂਦੇ ਆ, ਸਵੇਰੇ ਸ਼ਾਮ ਰਸ਼ ਰਹਿੰਦਾ, ਉਹ ਸਾਰੀ ਪਰੇਸ਼ਾਨੀ ਵਾਲਾ ਕੰਮ ਹੈ ਜੀ। ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਨੂੰ ਚੱਕਿਆ ਜਾਵੇ ਜੀ ਇੱਥੋਂ।
ਬਿਲਕੁਲ ਜੀ, ਚੱਕਣਾ ਚਾਹੀਦਾ। ਸੋ ਆਹ ਦੇਖੋ, ਆਹ ਪਾਰਕਿੰਗ, ਆਹ ਦੇਖੋ, ਆਹ ਸਾਰੀ ਜੇ ਇਹ ਪਾਰਕਿੰਗ ਬਣ ਜਾਂਦੀ ਹੈ, ਇਹ ਆਹ ਵਰਤੋਂ ਦੇ ਵਿੱਚ ਆਵੇ ਤੇ ਕੋਈ ਸੁਧਾਰ ਹੋਵੇ। ਚਲੋ, ਮੇਰਾ ਕੰਮ ਤਾਂ ਇਹ ਹੁੰਦਾ ਵੀ ਮੈਂ ਤੁਹਾਨੂੰ ਦਿਖਾ ਦਿਆਂ ਸ਼ਹਿਰ ਵਾਲਿਆਂ ਨੂੰ ਤੇ ਨਾਲੇ ਅਫਸਰਾਂ ਨੂੰ ਵੀ ਬਾਈ ਜੀ, ਇਹਦੇ ਹਾਲਾਤ ਜਿਹੜੇ ਨੇ ਐਡੇ ਮਾੜੇ ਨੇ ਇਸ ਚੌਂਕ ਦੇ ਵਿੱਚ। ਆਹ ਸਿਰਫ ਇੱਕ ਇਹਦੇ ਕਾਰਨ ਆਹ ਜਿਹੜਾ ਬੂਥ ਹੈ, ਵੇਰਕਾ ਦਾ ਬੂਥ, ਇੰਨੀ ਦੇਰ ਦਾ ਬੰਦ ਹੈ। ਜੇ ਚਲਾਉਣਾ ਨਹੀਂ ਤੇ ਫਿਰ ਲਾਇਆ ਕਿਉਂ ਹੈ? ਸੋ ਇਸ ਕਰਕੇ ਇਹਦੇ ਬਾਰੇ ਕੁਝ ਸੋਚਿਆ ਜਾਵੇ ਤੇ ਮੈਨੂੰ ਦਿੱਤੀ ਜਾਵੇ ਇਜਾਜ਼ਤ। ਸਤਿ ਸ਼੍ਰੀ ਅਕਾਲ। ਲਓ ਜੀ।